Punjab Reporter ਵੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ। ਅੱਜ ਦੇ ਬੁਲੇਟਿਨ ਦੇ ਵਿੱਚ ਗੱਲ ਕਰਾਂਗੇ ਪੰਜਾਬ ਸਰਕਾਰ ਦੇ ਇੱਕ ਫੈਸਲੇ ਦੀ, ਜਿਸ ਦੇ ਤਹਿਤ ਪੰਜਾਬ ਦੇ ਵਿੱਚ ਇੱਕ ਕਾਨੂੰਨ ਬਣਾਉਣ ਦੀ ਪ੍ਰਕਿਰਿਆ ਸ਼ੁਰੂ ਕੀਤੀ ਗਈ ਹੈ। ਇਹ ਕਾਨੂੰਨ ਹੋਏਗਾ ਬੇਅਦਬੀ ਨੂੰ ਰੋਕਣ ਦੇ ਲਈ ਤੇ ਇਸ ਬਿੱਲ ਦਾ ਜਿਹੜਾ ਟਾਈਟਲ ਹੈ ਉਹ ਹੈਗਾ Punjab Prevention of Offences Against Holy Scriptures Bill ਦੋ ਹਜ਼ਾਰ ਪੱਚੀ, ਯਾਨੀ ਕਿ ਪੰਜਾਬ ਦੇ ਵਿੱਚ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਨੂੰ ਰੋਕਣ ਦੇ ਲਈ ਇਹ ਕਾਨੂੰਨ ਬਣਾਉਣ ਦੀ ਪ੍ਰਕਿਰਿਆ ਸ਼ੁਰੂ ਹੋਈ ਹੈ। ਤਿੰਨ ਦਿਨਾਂ ਤੱਕ ਇੱਕ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਬੁਲਾਇਆ ਗਿਆ ਤੇ ਇਹਦੇ ਵਿੱਚ ਕਾਫੀ ਬਿੱਲ ਪਾਸ ਕੀਤੇ ਗਏ, ਲੇਕਿਨ ਇਹ ਜਿਹੜਾ ਬਿੱਲ ਸੀ ਇਹ ਪਾਸ ਨਹੀਂ ਹੋਇਆ। ਇਸ ਬਿੱਲ ਨੂੰ ਹੁਣ ਸਿਲੈਕਟ ਕਮੇਟੀ ਦੇ ਹਵਾਲੇ ਕੀਤਾ ਗਿਆ ਹੈ ਤੇ ਸਿਲੈਕਟ ਕਮੇਟੀ ਦੇ ਕੋਲ ਚਾਰ ਮਹੀਨੇ ਦਾ ਸਮਾਂ ਹੈ, ਵੱਧ ਤੋਂ ਵੱਧ ਛੇ ਮਹੀਨੇ ਉਹ ਲਾ ਸਕਦੀ ਹੈ ਤੇ ਕਮੇਟੀ ਦੇ ਵਿੱਚ ਹੈਗੇ ਨੇ ਐਮਐਲਏਸ ਜਿਹੜੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਰਿਪਰੈਜ਼ੈਂਟ ਕਰਨਗੇ। ਇਹ ਕਮੇਟੀ ਸੁਜੈਸ਼ਨ ਦੇਗੀ ਕਿ ਇਸ ਬਿੱਲ ਦਾ ਜਿਹੜਾ ਖਾਕਾ ਹੈ, ਡਰਾਫਟ ਬਿੱਲ ਜਿਹੜਾ ਹੈਗਾ, ਉਹਦੇ ਵਿੱਚ ਕੀ ਕੀ ਤਬਦੀਲੀਆਂ ਲਿਆਉਣੀਆਂ, ਤੇ ਇਹ ਜਿਹੜੇ ਪਬਲਿਕ ਰਿਪਰੈਜ਼ੈਂਟੇਟਿਵਸ ਨੇ, ਐਮਐਲਏਸ ਨੇ, ਉਹ ਲੋਕਾਂ ਦੇ ਘਰ ਜਾ ਕੇ ਲੋਕਾਂ ਨੂੰ ਕੰਸਲਟ ਕਰਨਗੇ ਤੇ ਆਪਣੀ ਜਿਹੜੀ ਸੁਜੈਸ਼ਨਸ ਨੇ ਉਹ ਸਰਕਾਰ ਦੇ ਨਾਲ ਸਾਂਝਾ ਕਰਨਗੇ। ਉਸ ਤੋਂ ਬਾਅਦ ਇਸ ਬਿੱਲ ਦਾ ਜਿਹੜਾ ਡਰਾਫਟ ਉਸ ਨੂੰ ਅਮੈਂਡ ਵੀ ਕੀਤਾ ਜਾਏਗਾ, ਕੀਤਾ ਜਾ ਸਕਦਾ ਹੈ, ਤੇ ਜੇ ਕੋਈ ਸੁਜੈਸ਼ਨ ਬਹੁਤ ਵਧੀਆ ਹੋਈ ਤਾਂ ਫਿਰ ਉਸ ਨੂੰ ਅਡਾਪਟ ਕੀਤਾ ਜਾਏਗਾ ਤੇ ਉਸ ਤੋਂ ਬਾਅਦ ਇਸ ਬਿੱਲ ਤੇ ਇੱਕ ਵਾਰ ਫਿਰ ਚਰਚਾ ਹੋਏਗੀ ਤੇ ਬਿੱਲ ਹਾਲੀ ਪਾਸ ਨਹੀਂ ਹੋਇਆ। ਇਸ ਦੌਰਾਨ ਪੰਜਾਬ ਅਸੈਂਬਲੀ ਦਾ ਜਿਹੜਾ ਸੈਸ਼ਨ ਹੋਇਆ, ਖੂਬ ਗਰਮਾ ਗਰਮੀ ਹੋਈ। ਜਿਹੜੇ ਆਪੋਜੀਸ਼ਨ ਦੇ ਐਮਐਲਏਜ਼ ਨੇ ਜਾਂ ਫਿਰ ਰੂਲਿੰਗ ਪਾਰਟੀ ਦੇ ਐਮਐਲਏਜ਼ ਨੇ ਉਹਨਾਂ ਦੇ ਵਿੱਚ, ਤੇ ਆਪੋਜੀਸ਼ਨ ਪਾਰਟੀਆਂ ਨੇ ਪੰਜਾਬ ਸਰਕਾਰ ਦਾ ਇਹ ਜਿਹੜਾ ਬੇਅਦਬੀ ਵਾਲਾ ਕਾਨੂੰਨ ਹੈ ਉਸ ਦੀ ਟਾਈਮਲਾਈਨ ਨੂੰ ਲੈ ਕੇ ਸਵਾਲ ਚੁੱਕਿਆ ਨੇ। ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਸਰਕਾਰ ਇਸ ਬਿੱਲ ਨੂੰ ਇੰਟਰੋਡਿਊਸ ਕਰਦੇ ਵੇਲੇ ਪ੍ਰੀਪੇਅਰਡ ਨਹੀਂ ਸੀ, ਉਹਦੀ ਬਹੁਤ ਜ਼ਿਆਦਾ ਸਖਤ ਤਿਆਰੀ ਨਹੀਂ ਸੀ, ਕਿਉਂਕਿ ਇਸ ਬਿੱਲ ਦੇ ਡਰਾਫਟ ਦੇ ਵਿੱਚ ਇਹ ਸਾਫ਼ ਨਹੀਂ ਹੈ ਕਿ ਸੈਕਰੀਲੀਜ ਯਾਨੀ ਬੇਅਦਬੀ ਦੀ ਡੈਫੀਨੇਸ਼ਨ ਕੀ ਹੈਗੀ ਹੈ ਤੇ ਇਹਦੀ ਟਾਈਮਲਾਈਨ ਕੀ ਹੋਏਗੀ। ਜੇ ਬੇਅਦਬੀ ਦਾ ਕੇਸ ਸਾਹਮਣੇ ਆਉਂਦਾ ਹੈ ਤਾਂ ਕਿਤਨੇ ਸਮੇਂ ਦੇ ਦੌਰਾਨ ਉਸ ਤੇ ਕਾਰਵਾਈ ਹੋਏਗੀ। ਉਹਨਾਂ ਨੇ ਕਿਹਾ ਕਿ ਇਸ ਬਿੱਲ ਦੇ ਵਿੱਚ ਇਹ ਪ੍ਰੋਵੀਜ਼ਨ ਹੋਣਾ ਚਾਹੀਦਾ ਸੀ ਕਿ ਤੀਹ ਦਿਨਾਂ ਦੇ ਦੌਰਾਨ ਕਾਰਵਾਈ ਹੋਏਗੀ ਤੇ ਵੱਧ ਤੋਂ ਵੱਧ ਪੰਦਰਾਂ ਦਿਨ ਦਾ ਸਮਾਂ ਹੋਰ ਦੇ ਦਿਓ ਤਾਂ ਪੰਤਾਲੀ ਦਿਨਾਂ ਦੇ ਅੰਦਰ ਅੰਦਰ ਬੇਅਦਬੀ ਦਾ ਜਿਹੜਾ ਕੋਈ ਕੇਸ ਆਇਆ ਤਾਂ ਉਸ ਦੀ ਕਾਰਵਾਈ ਹੋਣੀ ਚਾਹੀਦੀ ਹੈ। ਸਾਰੀਆਂ ਆਪੋਜੀਸ਼ਨ ਪਾਰਟੀਆਂ ਨੇ ਇਹ ਸਵਾਲ ਚੁੱਕੇ ਨੇ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਬਹਿਬਲ ਕਲਾਂ ਤੇ ਕੋਟਕਪੂਰਾ ਫਾਇਰਿੰਗ ਦਾ ਜਿਹੜਾ ਗੋਲੀਬਾਰੀ ਦਾ ਕੇਸ ਹੋਇਆ ਸੀ ਉਹਦੇ ਵਿੱਚ ਕੀ ਹੋਇਆ, ਚਲਾਨ ਹਾਲੇ ਤੱਕ ਕਿਉਂ ਪੁੱਟ ਅਪ ਨਹੀਂ ਹੋਇਆ। ਤੇ ਬਹੁਤ ਸਾਰੇ ਕਾਂਗਰਸ ਲੀਡਰਸ ਨੇ, ਅਕਾਲੀ ਦਲ ਨੇ ਇਸ ਬਿੱਲ ਨੂੰ ਇੱਕ ਪੋਲੀਟੀਕਲ ਡਰਾਮਾ ਕਰਾਰ ਦਿੱਤਾ ਹੈ। ਕਿਹਾ ਕਿ ਸਰਕਾਰ ਦਾ ਕਾਰਜਕਾਲ ਹੁਣ ਡੇਢ ਸਾਲ ਦਾ ਰਹਿ ਗਿਆ ਤੇ ਇਹ ਲੱਗਦਾ ਨਹੀਂ ਕਿ ਇਹ ਕਾਨੂੰਨ ਬਣ ਸਕੇਗਾ, ਕਿਉਂਕਿ ਹਾਲੀ ਤਾਂ ਇਹਦਾ ਡਰਾਫਟ ਵੀ ਤਿਆਰ ਨਹੀਂ ਹੈ ਤੇ ਹੁਣ ਸਿਲੈਕਟ ਕਮੇਟੀ ਦੇ ਕੋਲ ਇਹ ਇਸ ਬਿੱਲ ਨੂੰ ਭੇਜਿਆ ਗਿਆ ਹੈ ਤੇ ਸੁਜੈਸ਼ਨਸ ਆਉਣਗੀਆਂ, ਉਸ ਤੋਂ ਬਾਅਦ ਇਹ ਬਿੱਲ ਬਣੇਗਾ, ਫਿਰ ਉਸ ਤੋਂ ਬਾਅਦ ਉਹ ਉਸ 'ਤੇ ਬਹਿਸ ਹੋਏਗੀ, ਪਾਸ ਹੋਏਗਾ, ਫਿਰ ਗਵਰਨਰ ਦੇ ਕੋਲ ਜਾਏਗਾ, ਗਵਰਨਰ ਪਾਸ ਕਰਦੇ ਜਾਂ ਨਹੀਂ, ਕਿਉਂਕਿ ਬਹੁਤ ਸਾਰੇ ਇਹੋ ਜਿਹੇ ਬਿੱਲ ਹਾਲੀ ਤੱਕ ਵੀ ਪੈਂਡਿੰਗ ਪੜੇ ਹੋਏ ਨੇ। ਤੇ ਆਪੋਜੀਸ਼ਨ ਪਾਰਟੀਆਂ ਦੇ ਲੀਡਰ, ਭਾਵੇਂ ਸ਼੍ਰੋਮਣੀ ਅਕਾਲੀ ਦਲ ਹੋਵੇ ਜਾਂ ਫਿਰ ਕਾਂਗਰਸ ਹੋਵੇ ਜਾਂ ਭਾਰਤੀ ਜਨਤਾ ਪਾਰਟੀ ਹੋਵੇ, ਇਹਨਾਂ ਨੇ ਆਪਣੇ ਆਪਣੇ ਵੱਖਰੇ ਵੱਖਰੇ ਜਿਹੜੇ ਸੁਜੈਸ਼ਨਸ ਨੇ ਉਹ ਦਿੱਤੀਆਂ ਨੇ ਤੇ ਸਵਾਲ ਚੁੱਕੇ ਨੇ ਇਸ ਬਿੱਲ ਦੀ ਟਾਈਮਲਾਈਨ ਨੂੰ ਲੈ ਕੇ। ਇਹ ਲੀਡਰਸ ਕੀ ਕਹਿ ਰਹੇ ਨੇ, ਤੁਸੀਂ ਵੀ ਸੁਣੋ।
ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਜਿਹੜੀ ਹੁੰਦੀ ਹੈ, ਉਹ ਉਹਦੇ ਖਿਲਾਫ ਸਖਤ ਤੋਂ ਸਖਤ ਸਜ਼ਾ ਦਾ ਬਿੱਲ ਜਿਹੜਾ ਪਾਸ ਕੀਤਾ ਗਿਆ। ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਵਾਲਾ ਜਾਂ ਭਗਵਤ ਗੀਤਾ ਜਾਂ ਕੁਰਾਨ ਸ਼ਰੀਫ ਜਾਂ ਜਿੰਨੇ ਵੀ ਧਾਰਮਿਕ ਗ੍ਰੰਥ ਨੇ, ਉਹ ਉਹਦੇ ਉਹਨੂੰ ਕੰਸਲਟਿੰਗ ਕਮੇਟੀ 'ਚ ਭੇਜ ਕੇ ਅਸੀਂ ਲੋਕਾਂ ਦੀ ਰਾਏ ਲੈਣੀ ਚਾਹੁੰਦੇ ਹਾਂ ਕਿ ਕਾਨੂੰਨ ਨੂੰ ਮਤਲਬ ਕਿਵੇਂ ਹੋਰ ਜ਼ਿਆਦਾ ਵਧੀਆ ਬਣਾ ਸਕੀਏ, ਤਾਂ ਕਿ ਅੱਗੇ ਤੋਂ ਕੋਈ ਜਿਹੜਾ ਉਹ ਹਿੰਮਤ ਨਾ ਕਰ ਸਕੇ ਇਸ ਗੱਲ ਦੀ, ਕਿਉਂਕਿ ਅਸੀਂ ਕੋਈ ਇੱਕ ਸੌ ਸਤਾਰਾਂ ਬੰਦੇ ਬਹਿ ਕੇ ਸ਼ਾਇਦ ਨਾ ਬਣਾ ਸਕੀਏ ਉਹਨਾਂ ਜਿੰਨਾ ਤੇ ਸਾਢੇ ਤਿੰਨ ਕਰੋੜ ਬੰਦਾ ਦੱਸ ਸਕਦਾ।
ਸਭ ਤੋਂ ਪਹਿਲੇ ਬੇਅਦਬੀ ਦੇ ਖਿਲਾਫ ਕਾਨੂੰਨ ਅਸੀਂ ਲੈ ਕੇ ਆਏ ਜੀ। ਆਹ ਬਾਰ-ਬਾਰ ਡਰਾਮਾ ਕਰੀ ਜਾਂਦੇ ਆ।
ਉੱਪਰ ਲਾ।
ਬੇਅਦਬੀ ਦੀ ਦੋਸ਼ੀਆਂ ਨੂੰ ਫੜਨ ਦੀ ਬਜਾਏ ਤੁਸੀਂ ਦੇਖੋ, ਸਾਰਿਆਂ ਨੇ ਸਿਆਸਤ ਕੀਤੀ ਹੈ, ਜਿਹੜੇ ਸਭ ਤੋਂ ਵੱਡੀ ਮਾੜੀ ਗੱਲ ਕੀਤੀ ਹੈ, ਤੇ ਪ੍ਰਮਾਤਮਾ ਦੇਖ ਰਿਹਾ ਤੇ ਤੁਸੀਂ ਦੇਖ ਲਓ, ਪ੍ਰਮਾਤਮਾ ਨੇ ਇਹਨਾਂ ਨੂੰ ਸਜ਼ਾ ਦੇਣੀ।
ਮੈਂ ਕਹਿੰਦਾ ਆਉਣ ਵਾਲੇ ਮੈਂ ਕਹਿੰਦਾ ਆਉਣ ਵਾਲੇ ਸਮੇਂ ਲਈ ਬਣਾ ਲਓ, ਹੋਰ ਸਖਤ ਕਾਨੂੰਨ ਬਣਾ ਲਓ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ। ਪਰ ਇਹ ਜਿਹੜਾ ਪਿਛਲੀਆਂ ਬੇਅਦਬੀਆਂ ਹੋਈਆਂ, ਜਿਹੜੀਆਂ ਦੋ ਹਜ਼ਾਰ ਪੰਦਰਾਂ ਤੋਂ ਔਨਵਰਡ, ਉਹਦੇ ਤੇ ਜੇ ਸਰਕਾਰ ਇੱਕ ਇੰਚ ਵੀ ਨਹੀਂ ਅੱਗੇ ਹਿਲਦੀ, ਤਾਂ ਫਿਰ ਇਹ ਸਰਕਾਰ ਖੜੀ ਕਿੱਥੇ ਆ? ਮੈਂ ਇੱਕ ਇਹ ਵੀ ਗੱਲ ਕਹੀ ਸੀ ਵੀ ਤੁਸੀਂ ਮੀਡੀਆ ਤੇ ਤੇ ਸੋਸ਼ਲ ਮੀਡੀਆ ਤੇ ਕੰਟਰੋਲ ਤਾਂ ਕਰ ਲਓਗੇ, ਪਰ ਉਸ ਪ੍ਰਮਾਤਮਾ ਦੀ ਕਚਹਿਰੀ 'ਚ ਬਹੁਤਾ ਕੰਟਰੋਲ ਹੋਣਾ ਨਹੀਂ ਹੈ। ਜਿਹੜੇ ਪਹਿਲਾਂ ਇਹ ਕਹਿੰਦੇ ਸੀ ਉਹ ਵੀ ਹੈ ਨਹੀਂ, ਤੇ ਜਿਹੜੇ ਤੁਸੀਂ ਆ, ਉਹ ਆਉਣ ਵਾਲਾ ਸਮਾਂ ਤੁਹਾਡੇ ਲਈ ਵੀ ਇਹੋ ਜਿਹਾ ਹੋਣਾ।